ਬਰਮੂਦਾ ਟ੍ਰਾਇੰਗਲ ਪਿਛਲੇ ਬਹੁਤ ਸਾਰੇ ਦਹਾਕਿਆਂ ਤੋਂ ਪੂਰੀ ਦੁਨੀਆ ਦੇ ਲੋਕਾਂ ਦੇ ਲਈ ਰਹੱਸਮਈ ਕਹਾਣੀਆਂ ਦਾ ਇੱਕ ਖਜ਼ਾਨਾ ਬਣੀ ਹੋਈ ਆ। ਜਿੰਨੇ ਮੂੰਹ ਓਨੀਆਂ ਗੱਲਾਂ ਵਾਲੀ ਗੱਲ ਆ। ਕੋਈ ਇਨਸਾਨ ਬਰਮੂਦਾ ਟ੍ਰਾਇੰਗਲ ਦੇ ਵਿੱਚ ਹੋ ਰਹੀਆਂ ਦੁਰਘਟਨਾਵਾਂ, ਉੱਥੇ ਗਾਇਬ ਹੋਏ ਜਹਾਜ਼ਾਂ ਦਾ ਸਿੱਧਾ ਸਿੱਧਾ ਲਿੰਕ ਭੂਤਾਂ ਪ੍ਰੇਤਾਂ ਦੇ ਨਾਲ, ਕੋਈ ਏਲੀਅਨਸ ਦੇ ਨਾਲ ਤੇ ਕੋਈ ਸਮੁੰਦਰ ਦੇ ਥੱਲੇ ਰਹਿੰਦੇ ਦਾਨਵਾਂ ਦੇ ਨਾਲ ਜੋੜ ਰਿਹਾ ਵਾ। ਬਹੁਤ ਸਾਰੇ ਲੋਕਾਂ ਨੇ, ਲਿਖਾਰੀਆਂ ਨੇ, ਫਿਲਮਾਂ ਬਣਾਉਣ ਵਾਲਿਆਂ ਨੇ ਇਸ ਪੂਰੀ ਚੀਜ਼ ਦੇ ਵਿੱਚੋਂ ਬਹੁਤ ਸਾਰੀਆਂ ਫਿਲਮਾਂ ਬਣਾਈਆਂ, ਬਹੁਤ ਸਾਰੀਆਂ ਕਿਤਾਬਾਂ ਲਿਖੀਆਂ। ਪਰ ਇਹਦੇ ਨਾਲ ਦੀ ਨਾਲ ਹੀ ਇੱਕ ਹੋਰ ਪਾਸੇ ਸਾਇੰਟਿਸਟ ਵੀ ਲਗਾਤਾਰ ਲੱਗੇ ਰਹੇ ਆ ਪਿਛਲੇ ਕਿੰਨੇ ਦਹਾਕਿਆਂ ਤੋਂ ਕਿ ਬਰਮੂਦਾ ਟ੍ਰਾਇੰਗਲ ਦਾ ਜਿਹੜਾ ਇਹ ਰਹੱਸ ਹੈਗਾ, ਕਿਉਂ ਇੱਥੇ ਇੰਨੇ ਜ਼ਿਆਦਾ ਐਕਸੀਡੈਂਟ ਹੁੰਦੇ ਆ ਤੇ ਕਿਉਂ ਇੱਥੇ ਇੰਨੇ ਜ਼ਿਆਦਾ ਹਵਾਈ ਜਹਾਜ਼ ਲਾਪਤਾ ਹੁੰਦੇ ਆ, ਉਹਦਾ ਕੋਈ ਅਸਲੀ ਕਾਰਨ ਲੱਭਿਆ ਜਾਵੇ। ਪਰ ਹੌਲੀ-ਹੌਲੀ ਕਰਕੇ ਸਾਇੰਸ ਇੱਕ-ਇੱਕ ਕਰਕੇ ਇਹਨਾਂ ਸਾਰੀਆਂ ਮਿਸਟਰੀਜ਼ ਦੀ, ਇਹਨਾਂ ਸਾਰੀਆਂ ਰਹੱਸਮਈ ਘਟਨਾਵਾਂ ਤੋਂ ਪਰਦੇ ਚੱਕਦੀ ਰਹੀ ਆ ਤੇ ਹੁਣ ਵਾਰੀ ਸੀ ਬਰਮੂਦਾ ਟ੍ਰਾਇੰਗਲ ਦੀ। ਤੇ ਜਿਸ ਸਾਇੰਟਿਸਟ ਨੇ ਇਸ ਪੂਰੀ ਦੀ ਪੂਰੀ ਥਿਊਰੀ ਤੋਂ ਫਾਈਨਲੀ ਪਰਦਾ ਚੱਕਿਆ, ਉਹ ਖੁਦ ਸਾਇੰਟਿਸਟ ਕਾਰਲ ਕਰੂਸੇ ਲਿਨਿਸਕੀ। ਕਾਰਲ ਦਾ ਜਨਮ ਸਨ 1948 ਦੇ ਵਿੱਚ ਸਵੀਡਨ ਦੇ ਇੱਕ ਸ਼ਹਿਰ ਹੈਲਸਿੰਗਬਰਗ ਦੇ ਵਿੱਚ ਹੁੰਦਾ। ਕਾਰਲ ਦਾ ਸ਼ੁਰੂ ਤੋਂ ਝੁਕਾਅ ਸਾਇੰਸ ਵੱਲ ਤੇ ਸਪੈਸ਼ਲੀ ਮੈਡੀਕਲ ਸਾਇੰਸ ਦੇ ਵੱਲ ਰਹਿੰਦਾ ਵਾ ਤੇ ਕਾਰਲ ਬਹੁਤ ਅਲੱਗ-ਅਲੱਗ ਫੀਲਡਸ ਦੇ ਵਿੱਚ ਆਪਣੀਆਂ ਡਿਗਰੀਜ਼ ਇਕੱਠੀਆਂ ਕਰਦੇ ਆ, ਬਹੁਤ ਅਲੱਗ-ਅਲੱਗ ਫੀਲਡਸ ਦੇ ਵਿੱਚ ਆਪਣੀ ਐਕੈਡੈਮਿਕ ਐਜੂਕੇਸ਼ਨ ਨੂੰ ਪੂਰਾ ਕਰਦੇ ਆ। ਫਾਈਨਲੀ ਸਾਲ ਆਉਂਦਾ 2017 ਦਾ, ਜਦੋਂ ਕਾਰਲ ਦਾ ਧਿਆਨ ਜਾਂਦਾ ਬਰਮੂਦਾ ਟ੍ਰਾਇੰਗਲ ਦੇ ਵੱਲ ਤੇ ਹੁਣ ਕਾਰਲ ਨੇ ਇਸ ਚੀਜ਼ ਦੀ ਪੱਕੀ ਠਾਣ ਲਈ ਕਿ ਮੈਂ ਬਰਮੂਦਾ ਟ੍ਰਾਇੰਗਲ ਦਾ ਜਿਹੜਾ ਰਹੱਸ ਆ, ਉਹਨੂੰ ਪੂਰੀ ਚੰਗੀ ਤਰ੍ਹਾਂ ਦੇ ਨਾਲ ਸੁਲਝਾ ਕੇ ਹੀ ਦਮ ਲਵਾਂਗਾ। ਕਾਰਲ ਦੇ ਅਨੁਸਾਰ ਬਰਮੂਦਾ ਟ੍ਰਾਇੰਗਲ ਦੇ ਵਿੱਚ ਜਿੰਨੇ ਵੀ ਅੱਜ ਤੱਕ ਦੁਰਘਟਨਾਵਾਂ ਹੋਈਆਂ ਨੇ, ਉਹ ਪੂਰੀ ਦੁਨੀਆ ਦੇ ਅਲੱਗ-ਅਲੱਗ ਪਾਣੀਆਂ ਦੇ ਵਿੱਚ ਹੋਣ ਵਾਲੀਆਂ ਦੁਰਘਟਨਾਵਾਂ ਦਾ ਜਿੰਨਾ ਵੀ ਰੇਟ ਆ, ਉਹਦੇ ਨਾਲੋਂ ਕਿਸੇ ਵੀ ਹੱਦ ਦੇ ਵਿੱਚ ਵੱਧ ਨਹੀਂ ਹੈਗਾ। ਕਾਰਨ ਸਿਰਫ ਇਹ ਆ, ਬਰਮੂਦਾ ਟ੍ਰਾਇੰਗਲ ਦੇ ਵਿੱਚ ਇਹ ਘਟਨਾਵਾਂ ਇੰਨੀ ਜ਼ਿਆਦਾ ਵੱਡੀ ਗਿਣਤੀ 'ਚ ਤਾਂ ਹੁੰਦੀਆਂ ਕਿਉਂਕਿ ਇਹ ਜਿਹੜਾ ਪੂਰਾ ਦਾ ਪੂਰਾ ਏਰੀਆ ਵਾ, ਪੂਰਾ ਖਿੱਤਾ ਵਾ, ਇਹ ਪੂਰੀ ਦੁਨੀਆ ਦੇ ਸਭ ਤੋਂ ਜ਼ਿਆਦਾ ਬਿਜ਼ੀ ਪਾਣੀਆਂ ਦੇ ਵਿੱਚੋਂ ਇੱਕ ਆ। ਸਾਲ 1975 ਦੇ ਵਿੱਚ ਇੱਕ ਸਾਇੰਟਿਸਟ ਲੈਰੀ ਕੂਸ਼ੇ ਹੋਣਾ ਨੇ ਇੱਕ ਬੁੱਕ ਲਿਖੀ ਸੀ, ਉਹਦਾ ਨਾਮ ਉਹਨਾਂ ਨੇ ਰੱਖਿਆ ਬਰਮੂਦਾ ਟ੍ਰਾਇੰਗਲ ਮਿਸਟਰੀ ਸੋਲਵ, ਮਤਲਬ ਕਿ ਬਰਮੂਦਾ ਟ੍ਰਾਇੰਗਲ ਦਾ ਜਿਹੜਾ ਰਹੱਸ ਸੀ, ਉਹਨੂੰ ਸੋਲਵ ਕਰ ਲਿਆ ਗਿਆ। ਤਾਂ ਅੱਜ ਬਰਮੂਦਾ ਟ੍ਰਾਇੰਗਲ ਦੇ ਵਿੱਚ ਹੋਣ ਵਾਲੀਆਂ ਦੁਰਘਟਨਾਵਾਂ ਤੇ ਹਵਾਈ ਜਹਾਜ਼ਾਂ ਦਾ ਇਸ ਖਿੱਤੇ ਦੇ ਵਿੱਚ ਲਾਪਤਾ ਹੋ ਜਾਣ ਦੀਆਂ ਜਿਹੜੀਆਂ ਘਟਨਾਵਾਂ ਨੇ, ਇਨਸੀਡੈਂਟ ਨੇ, ਉਹ ਲਗਭਗ ਲਗਭਗ ਨਾ ਮਾਤਰ ਹੋ ਚੁੱਕੇ ਆ।